ਜਿਨ੍ਹਾਂ ਨੂੰ ਅੰਦਰ ਤਲਬ ਲੱਗੀ, ਕਹਿ ਦਿਓ ਬਾਬਾ ਜੀ ਸਿਫਾਰਸ਼ ਪਾ ਦਿਓ, ਮਾੜੀ ਜਿਹੀ ਝਲਕ ਦਿਖਾ ਦਿਓ, ਜਨਮ ਸਫਲ ਹੋ ਜਾਣਾ। ਬਾਕੀ ਤਾਂ ਚੱਲੀ ਜਾਣੇ ਆ ਰੌਲੇ ਰੱਪੇ, ਕਾਰੋਬਾਰ ਨਹੀਂ ਮੁੱਕਣੇ। ਕਿਸੇ ਨੂੰ ਕਰੋੜਾਂ ਦੀ ਜਾਇਦਾਦ ਦੇ ਦਿਓ, ਜੇ ਕੋਈ ਰੱਜ ਜਾ ਮੇਰਾ ਨਾਮ ਵਟਾ ਦਿਓ, ਜੋ ਮਰਜ਼ੀ ਮੰਗ ਲਓ। ਇੱਥੇ ਸਾਧ ਸੰਗਤ ਕਰੋੜਾਂ ਅਰਬਾਂ ਪਤੀ ਬੰਦੇ ਵੀ ਰੱਜੇ ਨਹੀਂ। ਜਿਨ੍ਹਾਂ ਨੂੰ ਤੁਸੀਂ ਬਹੁਤ ਅਮੀਰ ਅੰਬਾਨੀ ਅਡਾਨੀ ਕਹਿੰਦੇ, ਉਹਨਾਂ ਨੂੰ ਪੁੱਛ ਲਓ ਜਾ ਕੇ ਵੀ ਕੋਈ ਕੰਮ ਰਹਿੰਦਾ, ਉਹਨਾਂ ਕਹਿਣਾ ਗੱਲ ਬਣੀ ਨਹੀਂ ਹਜੇ ਰਹਿੰਦਾ ਇੱਕ, ਉਹਦਾ ਵੀ ਕੰਮ ਨਹੀਂ ਪੂਰਾ ਹੋਣਾ। ਇੱਥੇ ਨਹੀਂ ਰੱਜਿਆ ਕੋਈ ਵੀ, ਪਰ ਹਾਂ ਰੱਬ ਦੇ ਨਾਮ ਨਾਲ ਕੋਈ ਜੁੜ ਜਾਏ, ਸਤ ਸੰਤੋਖ ਚ ਪੈਂਦਾ। ਅੱਜ ਸਾਧ ਸੰਗਤ ਹੋਰ ਕੁਝ ਨਾ ਮੰਗਿਓ, ਆਓ ਮਿਲ ਕੇ ਪਿਆਰ ਨਾਲ ਜੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ ਹੈ, ਆਪਾਂ ਵੀ ਇੱਕ ਵਾਰ ਮਿਲ ਕੇ ਮੰਗੀਏ ਸਾਰੇ, ਹੱਥ ਜੋੜ ਕੇ ਝੋਲੀ ਅੱਡ ਕੇ ਅੰਦਰੋਂ ਕਹੋ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਬਾਬਾ ਗੱਜ ਕੇ ਆਪਣਾ ਨਾਮ, ਮਿਲ ਮੇਰੇ ਗੋਬਿੰਦ, ਮਿਲ ਮੇਰੇ, ਸਾਰੇ ਮੰਗੋ ਆਪਣਾ ਨਾਮ। ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹ, ਨਾਮ ਬਿਨਾ ਤ੍ਰਿਗ ਤ੍ਰਿਗ ਅਸ, ਨਾਮ ਬਿਨਾ ਜੀ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਵਿੰਦ, ਮਿਲ ਮੇਰੇ, ਆਖੋ ਸਤਨਾਮ ਸ੍ਰੀ waheguru. ਮੰਗਿਓ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ। ਸ੍ਰੀ amritsar ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ। ਆਪਣੇ ਬੱਚਿਆਂ ਲਈ ਸਿੱਖੀ ਮੰਗ ਕੇ ਜਾਇਓ। ਸਾਧ ਸੰਗਤ, ਮੈਨੂੰ ਇੱਕ ਭੈਣ ਦਾ ਫੋਨ ਆਇਆ। ਦੇਖੋ ਆਪਾਂ ਦੂਜਿਆਂ ਦੀ ਗੱਲ ਕੋਈ ਸੁਣਦੇ ਤੇ ਆਪ ਵੀ ਸਿੱਖਣਾ ਚਾਹੀਦਾ। ਇਹ ਨਹੀਂ ਵੀ ਕਿਸੇ ਦੀ ਗੱਲ ਸੁਣ ਕੇ ਸੁਣਾ ਦਿਓ, ਕਿਸੇ ਦੀ ਗੱਲ ਸੁਣ ਕੇ ਆਪਾਂ ਕਹੀਏ ਵੀ ਠੀਕ ਉਹਦੇ ਨਾਲ ਹੋਇਆ, ਨਹੀਂ, ਸਿੱਖਣਾ ਚਾਹੀਦਾ। ਉਹ ਕਹਿੰਦੀ ਇੱਕੋ ਇੱਕ ਲੜਕਾ ਮੇਰੇ, ਜ਼ਮੀਨ ਜਾਇਦਾਦ ਬਥੇਰੀ ਹੈ ਰੱਬ ਨੇ ਦਿੱਤੀ, ਜ਼ਮੀਨ ਵੀ ਦਿੱਤੀ ਹੈ, ਨੌਕਰ ਚਾਕਰ ਵੀ ਰੱਖੇ। ਕਹਿੰਦੀ ਪਹਿਲਾਂ ਤਾਂ ਦਸਵੀਂ ਪਾਸ ਕੀਤੀ, ਗਿਆਰ੍ਹਵੀਂ 'ਚ ਲੱਗਾ ਤਾਂ ਸਾਡੇ ਗਲ 'ਚ ਅੰਗੂਠਾ ਦੇ ਕੇ ਲੜ ਲੜ ਕੇ ਬੁਲਟ ਮੋਟਰਸਾਈਕਲ ਲਿਆ। ਮੈਂ ਤਾਂ ਬੁਲਟ ਲੈਣਾ, ਦੂਜੇ ਮੁੰਡੇ ਬੁਲਟ ਤੇ ਆਉਂਦੇ, ਮੈਂ ਤੇ ਬੁਲਟ ਤੇ ਮੋਟਰਸਾਈਕਲ ਲੈਣਾ। ਕਹਿੰਦੀ ਹੁਣ ਡਰਦੇ ਕੀ ਕਰੀਏ, ਇੱਕ ਲੜਕਾ ਕਿਤੇ ਉੱਦਾਂ ਦੀ ਗੱਲ ਨਾ ਹੋ ਜਾਏ। ਕਹਿੰਦੀ ਮੈਂ ਕਾਲ ਖਾਧੀ ਨੇ ਕਹਿ ਦਿੱਤਾ ਲੈ ਦਿਓ ਜੀ, ਅਸੀਂ ਮੋਟਰਸਾਈਕਲ ਲੈ ਦਿੱਤਾ। ਹੁਣ ਉਹ ਮੁੰਡਿਆਂ ਨੂੰ ਦੋ ਦੋ ਤਿੰਨਾਂ ਤਿੰਨਾਂ ਨੂੰ ਬਿਠਾ ਕੇ ਘੁੰਮਦਾ। ਕਹਿੰਦੀ ਹੁਣ ਜਿਹੜੀ ਦੁੱਖ ਦੀ ਗੱਲ ਹੈ, ਉਹਨੇ ਕੇਸ ਵੀ ਕਟਾ ਦਿੱਤੇ, ਦਾੜ੍ਹੀ ਵੀ ਕਟਾ ਦਿੱਤੀ, ਤੇ ਭਾਈ ਸਾਹਿਬ ਸ਼ਾਮਾਂ ਨੂੰ ਲੇਟ ਹਨੇਰੇ ਹੋਇਆ ਆਉਂਦਾ, ਸਾਨੂੰ ਕਹਿੰਦਾ ਮੈਂ ਜਿੰਮ ਤੋਂ ਆਉਂਦਾ। ਕਹਿੰਦੀ ਹੁਣ ਉਹਦੇ ਤੋਂ ਮੁਸ਼ਕ ਥੋੜ੍ਹਾ ਥੋੜ੍ਹਾ ਬੀਅਰ ਸ਼ਰਾਬ ਦਾ ਆਉਣ ਲੱਗ ਪਿਆ। ਗਿਆਰ੍ਹਵੀਂ ਕਲਾਸ 'ਚ ਅਜੇ ਪੜ੍ਹਦਾ, ਵਿਚਾਰੀ ਬਹੁਤ ਰੋਂਦੀ ਸੀ। ਸਾਧ ਸੰਗਤ, ਆਪਣੇ ਬੱਚਿਆਂ ਲਈ ਆਪਾਂ ਸਿੱਖੀ ਮੰਗੀਏ। ਜਿਹਦੇ ਘਰ ਵਿੱਚ ਸਿੱਖੀ ਹੈ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਜਿੱਤੋਂ ਸਿੱਖੀ ਤੋਂ ਜਿਹੜਾ ਦੂਰ ਹੋ ਗਿਆ ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ, ਭਾਵੇਂ ਚਾਲੀ ਕਿੱਲੇ ਜ਼ਮੀਨ ਖਰੀਦ ਲਿਓ। ਸੱਜਣੋ, ਸਿੱਖੀ ਸਭ ਤੋਂ ਅਮੀਰ ਦਾਤ ਹੈ ਔਰ ਦਾਨ ਹੈ, ਗੁਰੂ ਕੋਲੋਂ ਮੰਗਣਾ ਬਖਸ਼ੋ ਜੀ ਸਿੱਖਾਂ ਨੂੰ। ਸਿੱਖੀ ਦਾਨ ਇਹ ਦਾਨ ਹੈ, ਇਹ ਦਾਅਵੇ ਨਾਲ ਨਹੀਂ ਮਿਲਦਾ। ਆਪਣੇ ਬੱਚਿਆਂ ਲਈ ਨਾਮ, ਸਿੱਖੀ, ਸਿਮਰਨ, ਬਾਣੀ ਮੰਗੋ। ਹਾਂ, ਉਹਦੇ ਲਈ ਇੱਕ ਭੈਣੋ ਜ਼ਰੂਰ ਮੈਂ ਤੁਹਾਨੂੰ ਬੇਨਤੀ ਕਰਕੇ ਜਾਵਾਂਗਾ, ਟਿਪਸ ਹੈ ਉਹ ਇਹ ਹੈ ਵੀ ਜਦੋਂ ਬੱਚਿਆਂ ਲਈ ਭੋਜਨ, ਪ੍ਰਸ਼ਾਦਾ, ਪਰੌਂਠੀ ਤਿਆਰ ਕਰਦੇ ਹੋ ਜਾਂ ਸਵੇਰੇ ਚਾਹ ਦੁੱਧ ਬਣਾਉਂਦੇ ਹੋ, ਉਨੀ ਦੇਰ ਸਿਰ ਢੱਕ ਕੇ, ਜਿੰਨੀ ਦੇਰ ਗੈਸ ਤੇ ਚਾਹ ਬਣਦੀ ਨਾ, ਦੁੱਧ ਬਣਦਾ, ਪਤਾ ਹੈ ਆਪਾਂ ਨੂੰ ਵੀ ਆਪਾਂ ਆਪਣੇ ਬੱਚਿਆਂ ਨੂੰ ਪਿਲਾਉਣਾ, ਪਤਾ ਆ ਪਰੌਂਠੀ ਮੈਂ ਬੱਚੇ ਦੇ ਟਿਫਨ ਵਿੱਚ ਪਾਉਣੀ ਹੈ, ਉਹਨੇ ਸਕੂਲ ਜਾ ਕੇ ਖਾਣਾ, ਦੋ ਪਰੌਂਠੇ ਬਣਾਏ ਨੇ, ਇੱਕ ਹੁਣ ਖਾਣਾ, ਇੱਕ ਸਕੂਲੇ ਖਾਣਾ। ਉਹ ਪਰੌਂਠੀ ਬਣਾਉਂਦਿਆਂ, ਚਾਹ ਦੁੱਧ ਬਣਾਉਂਦਿਆਂ ਸਿਰ ਢੱਕ ਕੇ ਪੰਜ ਦਸ ਮਿੰਟ ਕਹਿੰਦੇ ਰਿਹਾ ਕਰੋ ਭੈਣੋ, waheguru waheguru waheguru. ਮੂਲ ਮੰਤਰ ਪੜ੍ਹ ਲਿਆ ਕਰੋ, ਪਹਿਲੀ ਪੌੜੀ ਪੜ੍ਹ ਲਿਆ ਕਰੋ, ਮੂਲ ਮੰਤਰ ਨਹੀਂ ਆਉਂਦਾ waheguru ਕਹਿ ਲਿਆ ਕਰੋ। ਦੇਖੋ ਜੇ ਪਾਣੀ 'ਚ ਬਦਾਮ ਭਿਉਂਦੇ ਹੋ ਨਾ, ਸਿਆਣੇ ਪੁਰਖ ਕਹਿੰਦੇ ਬਦਾਮ ਦੀ ਤਸੀਰ ਬਦਲ ਜਾਂਦੀ ਹੈ, ਗਰਮ ਨਹੀਂ ਰਹਿੰਦਾ ਉਹ। ਪਾਣੀ 'ਚ ਕੁਝ ਘੰਟੇ ਬਦਾਮ ਭਿਉਂਦੇ ਹੋ, ਬਦਾਮਾਂ ਦੀ ਤਸੀਰ ਬਦਲ ਜਾਂਦੀ ਹੈ। waheguru waheguru ਕਹਿ ਕੇ ਚਾਹ ਦੁੱਧ ਭੋਜਨ ਬਣਾਓਗੇ, ਭੋਜਨ ਦੀ ਤਸੀਰ ਬਦਲ ਜਾਏਗੀ, ਜਿਹੜੇ ਬੱਚੇ ਖਾਣਗੇ ਉਹਨਾਂ ਦੀ ਤਕਦੀਰ ਬਦਲ ਜਾਏਗੀ। ਆਪਣੇ ਸੋ ਪਲੀਜ਼ ਆਪਣੇ ਬੱਚਿਆਂ ਵਾਸਤੇ ਆਪਾਂ ਸਾਰੇ, ਤੁਸੀਂ ਵੀ, ਅਸੀਂ ਵੀ, ਮੈਂ, ਆਪਾਂ ਸਾਰੇ ਰਲ ਕੇ ਜੇ ਗੁਰੂ ਨੇ ਰਾਹ ਦੱਸਿਆ, ਜਦੋਂ ਕੁਝ ਤਿਆਰ ਕਰਦੇ ਹੋ ਉਦੋਂ ਜ਼ਰੂਰ waheguru ਜਪੋ। ਸਵੇਰੇ ਨੀਂਦ ਚੋਂ ਉੱਠਦਿਆਂ ਸਾਰ ਹਰ ਸਿੱਖ ਦਾ ਪਹਿਲਾ ਜ਼ੁਬਾਨ ਤੋਂ ਸ਼ਬਦ ਜਿਹੜਾ ਉੱਠਦਿਆਂ ਸਾਰ ਨੀਂਦ ਚੋਂ ਇੱਕੋ ਸ਼ਬਦ ਆਉਣਾ ਚਾਹੀਦਾ, ਸਤਨਾਮ ਸ੍ਰੀ। ਅੱਛਾ ਭੈਣੋ, ਚਾਹ ਦੁੱਧ ਬਣਾਉਂਦਿਆਂ, ਪਰੌਂਠੀ ਬਣਾਉਂਦਿਆਂ waheguru ਕਹਿ ਲਓਗੀਆਂ? ਕੱਲ੍ਹ ਤੋਂ ਕਹਿ ਲਓਗੀਆਂ ਘਰ ਜਾ ਕੇ? ਪੱਕੀ ਗੱਲ ਹੈ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਪੱਕਾ ਠੀਕ ਹੈ, ਕਰਾ ਗੁਰੂ ਨੇ ਲੈਣਾ।
ਸਤਿ ਸ੍ਰੀ ਅਕਾਲ। ਇਹ ਗੁਰੂ ਦੇ ਅੱਗੇ ਆਪਾਂ ਸਮਰਪਿਤ ਹੋਣਾ। ਮਹਾਰਾਜ ਸਾਡੇ ਵੱਸ ਨਹੀਂ ਹੈ, ਅਸੀਂ ਮੰਨਦੇ ਹਾਂ ਇੱਦਾਂ ਹੋਣਾ ਚਾਹੀਦਾ, ਕਿਰਪਾ ਕਰੋ, ਪਰ ਕਰਾ ਤੁਸੀਂ ਲਿਓ। ਜਦੋਂ ਬੰਦਾ ਆਪ ਹੱਥ ਖੜੇ ਕਰਦਾ, ਮੇਰੇ ਵੱਸ ਨਹੀਂ, ਗੁਰੂ ਕਰਵਾ ਲੈਂਦਾ। ਜੇ ਆਪਾਂ ਆਕੜ ਵਿੱਚ ਕਹੀਏ ਮੈਂ ਮੈਂ ਨਹੀਂ ਕਰ ਸਕਦਾ, ਆਪਾਂ ਪਾਤਸ਼ਾਹ ਸਾਤੋਂ ਨਹੀਂ, ਤੁਸੀਂ ਕਿਰਪਾ ਕਰਿਓ, ਗੁਰੂ ਨੇ ਕਰਵਾ ਲੈਣਾ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਫਿਰ ਇਹ ਸਮਾਗਮ ਕਰਾਏ ਸਫਲ, ਫਿਰ ਇਹ ਤੁਹਾਡੀ ਲੰਬੀ ਯਾਤਰਾ, ਤੁਸੀਂ ਡੇਢ ਡੇਢ ਦੋ ਦੋ ਸੌ ਕਿਲੋਮੀਟਰਾਂ ਤੋਂ ਆਏ ਹੋ, ਤੁਹਾਡੀਆਂ ਯਾਤਰਾਵਾਂ ਸਫਲ, ਫਿਰ ਗੁਰਪੁਰਬ ਮਨਾਏ, ਇਹ ਦਿਹਾੜੇ ਪ੍ਰਕਾਸ਼ ਪੁਰਬ ਮਨਾਏ ਸਫਲ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਕੋਟਾਨ ਕੋਟ ਸ਼ੁਕਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਮਾਂ ਸਮਾਪਤ ਹੈ। ਇੱਕ ਵਾਰ ਗੁਰੂ ਦੇ ਪਿਆਰ 'ਚ ਮਿਲ ਕੇ ਸਾਰੇ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ। ਵਾਹ ਵਾਹ, ਗੱਜ ਕੇ ਸਤਿਗੁਰ ਕੈ ਬਲਿਹਾਰੈ। ਮਿਲਣਾ ਕੀ ਆ waheguru waheguru ਕਹਿੰਦੇ ਆ। ਆਗੇ ਸੁਖ ਪਾਸ਼ੈ ਸੁਖ ਸਹਿਜਾ, ਆਗੇ ਸੁਖ ਪਾਸ਼ੈ ਸੁਖ ਸਹਿਜਾ, ਆਗੇ ਸੁਖ ਪਾਸ਼ੈ, ਆਹਾ, ਆਗੇ ਸੁਖ ਘਰ ਆਨੰਦ ਹਮਾਰੇ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ। ਵਾਹ ਵਾਹ, ਸਤਿਗੁਰ ਕੈ, ਸਤਿਗੁਰ ਕੈ ਬਲਿਹਾਰੈ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ। ਆਪਾਂ ਨਾਮ ਜਪੀਏ, ਅਰਦਾਸ ਬੇਨਤੀ ਕਰੀਏ, ਗੁਰੂ ਕੋਲੋਂ ਦਾਤ ਮੰਗੀਏ, ਫਿਰ ਜ਼ਰੂਰ ਇਹ ਬਖਸ਼ਿਸ਼ ਹੋਣੀ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਸਮੂਹ ਪ੍ਰਬੰਧਕਾਂ ਦਾ ਧੰਨਵਾਦ। ਕਿਸੇ ਇੱਕ ਪਿੰਡ, ਇਲਾਕੇ, ਨਗਰ, ਸ਼ਹਿਰ ਦਾ ਨਾਮ ਲਵਾਂ, ਗੱਲ ਛੋਟੀ ਹੋ ਜਾਣੀ। ਤੁਸੀਂ ਸਾਰੇ ਮਾਲਵੇ ਤੋਂ, ਮਾਝੇ ਤੋਂ, ਦੁਆਬੇ ਤੋਂ ਸੰਗਤਾਂ ਪਹੁੰਚੀਆਂ ਨੇ, ਸਭ ਦਾ ਧੰਨਵਾਦ, ਜੀ ਆਇਆਂ ਨੂੰ। ਅਗਲਾ ਪ੍ਰੋਗਰਾਮ ਸਰਵਣ ਕਰੋ, ਵੀਰ ਜੀ ਇਸ ਪ੍ਰੋਗਰਾਮ ਸਰਵਣ ਕਰਾਉਣਗੇ। ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਆਰੇ ਕੀਰਤਨੀਏ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਪਹੁੰਚ ਗਏ ਨੇ। ਅਗਲਾ ਪ੍ਰੋਗਰਾਮ ਸਰਵਣ ਕਰੋ ਜੀ। ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ।